ਤੋ ਮੈਂ ਅਰਜ਼ ਕਰਾਂ, ਰਸ ਤਿੰਨ ਹੀ ਨੇ: ਕਾਮ ਰਸ, ਪ੍ਰੇਮ ਰਸ, ਭਗਤੀ ਰਸ। ਸਰੀਰਕ ਰਸ, ਮਾਨਸਿਕ ਰਸ, ਅਧਿਆਤਮਿਕ ਰਸ, ਤਿੰਨ ਹੀ ਰਸ ਨੇ। ਸਰੀਰਕ ਰਸ ਪਸ਼ੂ ਵੀ ਮਾਣਦੇ ਨੇ, ਇਹ ਸਮਝ ਲਓ ਪ੍ਰਮਾਤਮਾ ਦੇ ਰਸ ਦਾ ਕੁਝ ਉਹਨਾਂ ਨੂੰ ਵੀ ਗਿਆਨ ਹੈ। ਪਰਮਾਤਮਾ ਦਾ ਰਸ ਉਹ ਵੀ ਮਾਣਦੇ ਨੇ। ਪਰਵਾਨਾ ਅੱਖਾਂ ਦੇ ਰਾਹੀਂ ਪਰਮਾਤਮਾ ਦਾ ਰਸ ਮਾਣ ਲੈਂਦਾ, ਮਛਲੀ ਜ਼ਬਾਨ ਦੇ ਰਾਹੀਂ ਪਰਮਾਤਮਾ ਦਾ ਰਸ ਮਾਣ ਲੈਂਦੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਆਪੇ ਭੁੱਖਾ ਹੋਏ ਕੇ ਜਾਵੇ ਆਪ ਰਸੋਈ, ਰਸਕਸ ਆਪ ਬਣਾਏਂਦਾ, ਰਸ ਵਿੱਚ ਰਸ ਗੋਈ। ਗੁਰਬਾਣੀ ਵੀ ਕਹਿੰਦੀ, ਆਪੇ ਰਸੀਆ ਆਪ ਰਸ ਆਪੇ ਰਾਵਣਹਾਰ। ਭਾਈ ਗੁਰਦਾਸ ਜੀ ਕਹਿੰਦੇ ਨੇ, ਹੇ ਪ੍ਰਭੂ, ਮੈਨੂੰ ਸਮਝ ਆ ਗਈ, ਭੋਜਨ ਤੂੰ ਆਪ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਭੋਜਨ ਦਾ ਰਸ ਵੀ ਤੂੰ ਆਪ ਹੈ, ਭੁੱਖ ਵੀ ਤੂੰ ਆਪ ਹੈ, ਔਰ ਇਸ ਰਸ ਨੂੰ ਤੂੰ ਮਾਣਨ ਵਾਲਾ ਵੀ ਆਪ ਹੈ। ਭੋਜਨ ਵਿੱਚ ਐਸਾ ਰਸ ਤੂੰ ਪਾ ਦਿੱਤਾ, ਹੇ ਪ੍ਰਭੂ, ਇਹ ਵੀ ਤੂੰ ਹੈ, ਰਸ ਹੀ ਤੂੰ ਹੈ, ਚਾਹੇ ਭੋਜਨ ਦਾ ਰਸ ਹੈ, ਰਸ ਹੀ ਤੂੰ ਹੈ, ਚਾਹੇ ਭਜਨ ਦਾ ਰਸ ਹੈ, ਔਰ ਰਸ ਹੀ ਤੂੰ ਹੈ, ਚਾਹੇ ਉਹ ਆਤਮਾ ਦਾ ਰਸ ਹੈ, ਪ੍ਰਮਾਤਮਾ ਦਾ ਰਸ ਹੈ, ਈਸ਼ਵਰ ਦਾ ਰਸ ਹੈ। ਸੰਪੂਰਨ ਹੈ ਉਹ ਮਨੁੱਖ ਜੋ ਸਰੀਰਕ ਰਸ ਤੋਂ ਸਹਿਜੇ ਸਹਿਜੇ ਉੱਚਾ ਉੱਠ ਕੇ ਮਾਨਸਿਕ ਰਸ ਤੱਕ ਪਹੁੰਚੇ, ਔਰ ਮਾਨਸਿਕ ਰਸ ਤੋਂ ਉੱਚਾ ਉੱਠ ਕੇ ਅਧਿਆਤਮਿਕ ਰਸ ਤੱਕ ਪਹੁੰਚੇ। ਔਰ ਜੈਸੇ ਮਨੁੱਖ ਅਧਿਆਤਮਿਕ ਰਸ ਤੱਕ ਪਹੁੰਚਦਾ ਹੈ, ਸਭ ਕੁਝ ਉਸ ਦਾ ਪਾਵਨ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ, ਔਰ ਐਸੇ ਪੁਰਸ਼ਾਂ ਲਈ ਲਕਬ ਹੋ ਜਾਂਦਾ ਹੈ ਪੂਰਨ ਪੁਰਖ, ਮੁਕੰਮਲ ਇਨਸਾਨ।